ਕਲ ਵੀ ਜੀ ਡਿਪਰ ਆ ਗਿਆ ਹਾਂ ਜੀ ਬਹੁਤ ਵਧੀਆ ਜੀ ਇਹ ਕਿਸਮਤ ਇਹਨੂੰ ਕਹਿੰਦੇ ਆ ਇਹਨੂੰ ਹੀ ਗੁੱਡ ਲੱਕ ਕਹਿੰਦੇ ਜਦੋਂ ਤੁਹਾਨੂੰ ਗੁਰਦੁਆਰਾ ਸਾਹਿਬ ਕਿਸੇ ਐਸੀ ਜਗ੍ਹਾ ਤੇ ਜਿੱਥੇ ਤੁਹਾਨੂੰ ਪਰਮਪੀਤਾ ਪ੍ਰਮਾਤਮਾ ਨਾਲ ਜੁੜਨ ਦਾ ਮੌਕਾ ਮਿਲਦਾ ਇਹ ਸਭ ਤੋਂ ਵੱਡਾ ਇਹ ਕਿਸਮਤ ਕਹਿ ਸਕਦੇ ਆ ਅੱਜ ਮੇਰੇ ਹਿੱਸੇ ਇਹਨਾਂ ਖੂਬਸੂਰਤ ਮਾਹੌਲ ਬਣਿਆ ਐਮੀ ਅੱਛੀ ਕਿਸਮਤ ਨੇ ਮੇਰਾ ਸਾਥ ਦਿੱਤਾ ਕਿ ਮੈਂ ਸ੍ਰੀ ਅਮਰਿਤਸਰ ਸਾਹਿਬ ਸ੍ਰੀ ਗੁਰੂ ਰੰ다ਸ ਸਾਹਿਬ ਜੀ ਦੀ ਨਗਰੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਚਹਾਦਰ ਹੋਇਆ ਤੇ ਬਹੁਤ ਅੱਛਾ ਲੱਗਿਆ ਅੱਜ ਚੋਲਾ ਸਾਹਿਬ ਵੀ ਸੁਖਿਆਸੀ ਨਿਸ਼ਾਨ ਸਾਹਿਬ ਤੇ ਉਹ ਵੀ ਇੱਛਾ ਪੂਰੀ ਹੋਈ ਪਰ ਪ੍ਰਮਾਤਮਾ ਨੇ ਬਹੁਤ ਮਿਹਰਬਾਨੀ ਕੀਤੀ ਔਰ ਮੈਨੂੰ ਇਨਾ ਚੰਗਾ ਲੱਗਿਆ ਮੇਰੇ ਮਨ ਅੰਦਰ ਕੋਈ ਕੋਲਸਰ ਪੂਰੀਆਂ ਖੁਸ਼ੀਆਂ ਭਰਪੂਰ ਨੇ ਮੈਨੂੰ ਬਹੁਤ ਵੱਡਾ ਅਸ਼ੀਰਵਾਦ ਮਿਲਿਆ ਜੀ ਐਤਾ ਵੀ ਤੁਹਾਡੀ ਪਾਸੇ ਜੁਨੀ ਕਿਰਤਨ ਸ਼ਬਦ ਵੀ ਕਰਦੇ ਰਹੇ ਜੀ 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 ਅੱਜ ਵੀ ਕਰਦਾ ਜੀ ਅੱਜ ਵੀ ਕਰਦਾ ਹੁਣ ਵੀ ਕਰਦਾ ਤੇ ਬਸ ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਤੰਦਰੁਸਤ ਰੱਖੇ ਹੱਸਦਾ ਬਸਦਾ ਰੱਖੇ ਉਹ ਰੱਖਦਾ ਵੀਆ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਣਾ ਚ ਇੱਥੇ ਆ ਕੇ ਜਿਹੜਾ ਮਨ ਖੁਸ਼ ਹੋਇਆ ਜਿਹੜਾ ਇੱਕ ਨਿਰੋਗੀ ਕਾਇਆ ਹੋਈ ਉਹ ਮੈਂ ਮਹਿਸੂਸ ਕਰਦਾ ਇੱਕ ਦੋ ਤਿੰਨ ਵਾਰ ਦੱਸ ਲਿਏ ਜਨ ਜੜ ਨੂੰ ਲੈ ਕੇ ਜੀ 31 ਤੋਂ ਸ਼ੁਰੂ ਹੋ ਰਿਹਾ ਗਿਰੀ ਪਟਨਾ ਸਾਹਿਬ ਤੋਂ ਤੇ ਉਹਦੇ ਜਾਗਰਤੀ ਦੇ ਨਾਤੇ ਆ ਉਹਦੀ ਪ੍ਰਭਾਤ ਸ੍ਰੀ ਦਾ ਜਿਹੜਾ ਗੀਤ ਹੈ ਉਹ ਵੀ ਅਸੀਂ ਤਿਆਰ ਕਰ ਰਹੇ ਇਹ ਸੇਵਾ ਮੈਨੂੰ ਮੌਕਾ ਮਿਲਦਾ ਰਹਿੰਦਾ ਔਰ ਮੇਰਾ ਭਾਗ ਅੱਛੇ ਨੇ ਕਿ ਅੱਜ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਚਰਨਾਚਾ ਹਾਜ਼ਰ ਹੋਇਆ ਔਰ ਇਹ ਖੁਸ਼ੀ ਮੈਂ ਬਿਆਨ ਨਹੀਂ ਲਫ਼ਜ਼ਾਂ ਚ ਕਰ ਸਕਦਾ ਬਹੁਤ ਬੇਅੰਤ ਖੁਸ਼ੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ